ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਆ ਗਏ ਆ ਜੀ ਅੱਜ ਬੰਦੇ ਕਾਫੀ, ਨੌ ਦਸ ਜਾਣੇ। ਜਿੱਦਾਂ ਜਿਹੜੇ ਜਿਹੜੇ ਨਾਲ ਆਪਣੇ ਜੁੜੇ ਹੋ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕਿੰਨੀਆਂ ਦਿਨਾਂ ਦੀਆਂ ਨੀਆਂ ਪੱਟੀਆਂ ਸੀ। ਪਰ ਅੱਜ ਇੱਦਾਂ ਹਨਾ ਇੱਥੇ ਇੱਟਾਂ ਰੱਖਣੀਆਂ ਜਿਹੜੀਆਂ ਪਹਿਲਾਂ ਰੱਖਦੇ ਹੁੰਦੇ ਆ, ਅਰਦਾਸ ਕਰਾ ਕੇ ਗਟਕਾ ਗੁਟਕਾ ਪਾਤਾ ਸੀ ਨਹੀਂ ਫੁੱਲ। ਬਸ ਥੋੜੀ ਦੇਰ ਨੂੰ ਹੁਣ ਅਰਦਾਸ ਕਰਾ ਕੇ ਇੱਥੇ ਇੱਟਾਂ ਰੱਖ ਕੇ ਕੰਮ ਸ਼ੁਰੂ ਹੋ ਜਾਣਾ ਆ। ਅੱਜ ਬੰਦੇ ਬਹੁਤ ਆਏ ਹੋ ਆ, ਕੰਮ ਚੱਲ ਪਿਆ ਅੱਜ। ਆ ਮਾੜੇ ਜਿਹਾ ਨਾਲ ਦੀ ਕੰਧ ਵਾਲਿਆਂ ਦੇ ਸੀਗੇ ਜਿੱਦਾਂ ਇੱਧਰ ਨੂੰ, ਤੇ ਹੈਲਟੀ ਦੇ ਨਾਲ ਆ ਚੱਕ ਰਿਆ। ਬਾਕੀ ਚੱਲੀ ਜਾਣਾ ਜੀ ਹੁਣ ਕੰਮ ਨਾਲ ਦੀ ਨਾਲ, ਜੁੜੇ ਰਹੋ। ਗਟਕਾ ਕੱਲ੍ਹ ਐਨ ਪੂਰਾ ਕਰ ਗਿਆ ਸੀ, ਮਸਾਲਾ ਹੁਣ ਰਲਾਉਣ ਲੱਗ ਪਏ ਆ, ਹੁਣ ਸਿੱਟੂਗੇ। ਬਸ ਘੰਟੇ ਕੁ ਤੱਕ ਅਰਦਾਸ ਕਰਕੇ ਹੋ ਜਾਣਾ ਕੰਮ ਸ਼ੁਰੂ। ਆ ਕਮਰਾ ਇਹਨੀ ਤਿਆਰ ਕਰਤਾ ਸੀ, ਜਿੱਦਾਂ ਇੱਕ ਦਿਨ ਮੇਰੇ ਤੋਂ ਆਇਆ ਨਹੀਂ ਸੀ ਗਿਆ, ਉੱਦਣ ਹੀ ਫੇਰ ਤਿਆਰ ਹੋ ਗਿਆ ਸੀ ਇਹ ਕਮਰਾ ਸੀਮੈਂਟ ਵਗੈਰਾ ਰੱਖਣ ਨੂੰ।
ਦੁਨੀ ਦਾ ਟਿੱਕਾ ਜੋ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ ਚਰਨਾਂ ਵਿੱਚ ਅਰਦਾਸ ਬੇਨਤੀ, ਆਪ ਜੀ ਨੇ ਕਿਰਪਾ ਕੀਤੀ, ਸੇਵਕ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕੀਤੀ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਤਿਸ ਭਾਵੈ ਤਿਸ ਦੇਹੀ ਦੇ ਮਹਾਂਵਾਕਾਂ ਅਨੁਸਾਰ ਤੁਠ ਕਰਕੇ ਨਵੀਂ ਧਰਤੀ ਜਗ੍ਹਾ ਦੀ ਦਾਤ ਬਖਸ਼ਿਸ਼ ਕੀਤੀ ਹੈ। ਬਖਸ਼ਿਸ਼ ਕੀਤੀ ਜਗ੍ਹਾ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਪਰਿਵਾਰ ਵੱਲੋਂ ਨਵੇਂ ਮਕਾਨ ਦੀ ਉਸਾਰੀ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਨਵੇਂ ਮਕਾਨ ਦੀ ਉਸਾਰੀ ਆਰੰਭ ਕਰਨ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਨ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ ਕਾਰਜ ਦੇ ਸਵਾਰ। ਸਤਿਗੁਰ ਸਤ ਸਾਖੀਐ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀ ਕਾਰਜਾਂ ਦੀ ਆਰੰਭਤਾ ਕਰਨ ਵਾਸਤੇ ਅਰਦਾਸ ਬੇਨਤੀ ਹੈ, ਕਿਰਪਾ ਕਰੋ। ਨਵੇਂ ਮਕਾਨ ਦੀ ਉਸਾਰੀ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ੋ। ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦੇ ਜਾਪ ਕੀਤੇ ਗਏ। ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਕਰੋ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਪਰਿਵਾਰ ਦੇ ਸਿਰ ਤੇ ਮਿਹਰ ਦਾ ਹੱਥ ਰੱਖਣਾ, ਆਰੰਭੇ ਕਾਰਜ ਰਾਸ ਕਰਨੇ, ਤਿਲ ਫੁੱਲ ਭੇਟਾਵਾਂ ਹਾਜ਼ਰ ਕੀਤੀਆਂ ਦਰ ਪ੍ਰਵਾਨ ਕਰਨੀਆਂ, ਮਿਸ਼ਠਾਨ ਪ੍ਰਸ਼ਾਦ ਹਾਜ਼ਰ ਕੀਤਾ ਦਰ ਪ੍ਰਵਾਨ ਕਰਨਾ। ਕਿਰਪਾ ਕਰੋ, ਅੰਗ ਸੰਗ ਸਹਾਈ ਹੋਵੋ। ਮਿਸਤਰੀ ਸਿੰਘਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਆਪ ਜੀ ਨੇ ਕਾਰਜ ਕਰਨ ਦੇ ਉਦਮ ਬਲ ਬਖਸ਼ਣੇ। ਦੁੱਖਾਂ ਕਲੇਸ਼ਾਂ ਕਸ਼ਟਾਂ ਵਿਘਨਾਂ ਦਾ ਨਾਸ਼ ਕਰਕੇ ਆਪ ਜੀ ਨੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਆਰੰਭੇ ਕਾਰਜਾਂ ਵਿੱਚ ਸਫਲਤਾ ਬਖਸ਼ਣੀ। ਸਹੀ ਪਿਆਰੇ ਮਿਲਣੇ ਜਨਾਬ ਮਿਲਿਆ ਆਪ ਦਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਵਿੱਚ।
ਤੇਰੇ ਭਾਣੇ ਸਵਾਦ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆ ਲਓ, ਰੱਖ ਲਓ ਤਨਖਾਹ ਨਾ ਮਾੜਾ ਜਿਹਾ। ਆ ਜਾਓ ਭਾਈ। ਪਰਲਾ ਪਲਾਟ ਵੀ ਨਾਲ ਹੀ ਵਿੱਚ।
ਹਾਂਜੀ ਹਾਂਜੀ।
ਲਾਹਣ ਵਾਸਤੇ ਛੱਡਿਆ।
ਹੈ।
ਕੋਈ ਨਹੀਂ, ਚੱਕ ਲੈਨੇ।
ਇਹ ਕਾਲਾ ਕੱਲਾ ਹੀ ਤਿਲ ਪੱਖੇ ਧੱਕੀ ਜਾਂਦਾ, ਉਹ ਤੋਂ ਇੱਕ ਵੀ ਨਹੀਂ ਆਉਂਦਾ ਹੈ।
ਲਿਆ ਲਿਆ ਤਾਂ ਲਿਆ ਮੁਕੇਸ਼ ਦਾ।
ਅੱਛਾ।
ਅੱਜ ਦੀ ਦਿਹਾੜੀ ਭਾਈਆ ਕੱਢੋ ਔਖੇ ਸੌਖੇ।
ਐਡੇ ਟਰਾਲੇ ਤੇ ਨਹੀਂ ਇੱਟ ਪੂਰੀ ਹੁੰਦੀ ਇਹਨਾਂ ਤੋਂ।
ਟਰਾਲੇ ਤੇ ਨਹੀਂ ਪੂਰੀ ਹੁੰਦੀ ਹੈਗੀ।
ਹੱਥੀਂ ਕਿੱਥੋਂ ਕਰਨੀ ਆ?
ਔਰ ਅਸੀਂ ਹੁਣ ਦਿਹਾੜੀ ਦਾ ਕਰਨੀ ਹੈ। ਨਾ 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 ਨਾ, ਤੂੰ ਲੱਗਾ ਰਹਿ, ਲੱਗਾ ਰਹਿ। ਸਾਨੂੰ ਕਰਨੇ ਨੂੰ ਕਿਹਾ ਆ।
ਦਿਹਾੜੀ ਤੇ ਠੀਕ ਹੈ ਤੇਰੇ ਨਾਲ।
ਅੱਛਾ, ਇੱਧਰ ਬੀਮ ਪਾਉਣਾ ਕਰਕੇ ਨਹੀਂ ਤਾਂ ਨਹੀਂ ਕੀਤੀ ਧੁਰੋਂ?
ਹਾਂਜੀ।
ਇੱਧਰ ਬੀਮ ਪੈਣਾ ਕਰਕੇ ਤਾਂ ਨਹੀਂ ਕੀਤੀ।
ਇੱਥੇ ਬੀਮ ਖੜਨੀ।
ਆਹ ਤੇ ਹੁਣ ਅਸੀਂ ਆਉਂਦੇ ਸੀਗੇ ਜਾਂ ਕੁਰਸੀਆਂ ਲੈ ਕੇ ਆਏ ਆ, ਆ ਇੱਥੇ ਕ ਟੱਕਰਿਆ ਮੈਨੂੰ ਜਾਂਦਾ ਹੁਣੇ ਮੋਟਰਸਾਈਕਲ ਤੇ। ਆਹੋ, ਅੱਗੇ ਤਾਂ ਉਹ ਲੇਟ ਜਾਂਦਾ ਹੁੰਦਾ, ਅੱਜ ਪਹਿਲਾਂ ਹੀ ਚੱਲ ਗਿਆ। ਗੋਪੀ, ਗੋਪੀ ਆ ਉਹ, ਉਹ ਚੱਲ ਵੀ ਗਿਆ ਅੱਜ।
ਪਹਿਲਾਂ ਸਵੇਰੇ ਛੁੱਟੀ ਕਰਨ ਨੂੰ ਕਹਿੰਦਾ ਤਾਂ ਪਿਆ ਗਿਆ।
ਢਿੱਲਾ ਮੱਠਾ ਤਾਂ ਨਹੀਂ ਹੈਗਾ ਹੈ?
ਪੈ ਗਿਆ ਹੁਣ ਕੰਮ, ਭੈਣ ਦਾ ਵਿਆਹ ਹੋਇਆ।
ਆਹੋ, ਦੱਸਦਾ ਸੀ।
ਉਹ ਕੰਮ ਹੋਣਾ ਹੋਰ ਪੈ ਗਿਆ। ਹਾਂ।
ਹੂੰ ਲੈ ਚਾਹ ਪੀ ਲਓ।
ਕੋਈ ਨਹੀਂ, ਕੋਈ ਨੀ। ਅਰੇ ਰੇੜੇ ਵਿੱਚ ਰੱਖ ਦੋ ਜੀ।
ਆ ਲੈ
ਪਹਿਲਾਂ ਲਫਾਫੇ ਵਾਲੀ ਪਾਣੀ ਜਾਣੇ।
ਆਹ ਲਫਾਫੇ ਵਾਲੀ ਪਾ
ਚੱਕ ਤਾਂ ਕੰਮ। ਆਹ ਕੌਣ ਲੈ ਆਏ ਆ ਪੱਠੇ?
ਆ ਮੁੰਡੇ ਨੇ ਵੱਢੇ ਆਈ
ਅੱਛਾ,
ਜਾਂ ਤੇ ਸ਼ਾਮ ਵੇਲੇ ਵੱਢਣੇ ਪੈਂਦੇ ਆ।
ਕਿਹੜੇ ਨੇ?
ਆਹ ਮੁੰਡਾ ਨਹੀਂ
ਅੱਛਾ ਇਹਨੇ, ਮੈਂ ਕਿਹਾ ਉਹ ਤਾਂ ਹੈ ਨਹੀਂ ਇੰਨੇ ਜੋਗਾ। ਉਹ ਤਾਂ ਦੁਪਹਿਰ ਨੂੰ ਗੇੜਾ ਹੀ ਲਾ ਕੇ ਆਉਂਦਾ, ਉਹ ਨਹੀਂ ਪੱਠੇ ਪੁੱਠੇ ਲਿਆਉਂਦਾ। ਮੈਂ ਕਿਹਾ ਪਤਾ ਨਹੀਂ ਇਹਨੇ ਵੱਢ ਲਏ ਪੱਠੇ ਅੱਜ। ਆ ਜਿਹੜਾ ਤੁਹਾਡੇ ਕੋਲ ਖੜਾ ਆ, ਆਹ ਇਹ ਵਾਲਾ ਹੈ, ਮੈਂ ਨਹੀਂ ਰੱਖੀ।
ਥੋੜਾ ਪਾਇਆ ਕਰ ਫਿਰ ਸਖਤ ਰੱਖ ਏਦਾਂ ਦਾ।
ਕਾਲੇ ਭਾਜੀ ਆ ਨਾਲੇ ਆ ਸ਼ੁਰੂ ਕਰ ਦੇਈ ਇਹਦੀ ਗਡਾਈ ਕਰਨੀ ਜਿੱਦਾਂ ਦੱਸਿਆ ਹੀ ਆ। ਹਾਂ ਹਾਂ ਉਹੀ ਮੈਂ ਕਹਿੰਦਾ ਵੀ ਨਾਲੇ ਹੀ ਹੋ ਜਵੇ ਹਨਾ। ਉਹ ਚਾਹ ਪੀ ਲਓ ਪਹਿਲਾਂ, ਫਿਰ ਠੰਡੀ ਹੋ ਜਾਣੀ, ਫਿਰ ਲਾ ਲਿਓ ਹੱਲਾ।
ਚਲੋ ਆਜੋ।
ਮੈਂ ਚੱਲਾਂ, ਗਲਾਸੀਆਂ ਹੁਣ ਲਿਆ ਕੇ ਦੇਣਾ ਤੁਹਾਨੂੰ।
ਗਲਾਸੀ ਇੱਥੇ ਪਾ ਲਿਓ ਨਾ ਖਾਲੀ।
ਦਸ ਅੱਜੇ ਹੀ ਆ, ਕੱਲ ਤੋਂ ਫਿਰ ਸਟੀਲ ਦੀਆਂ ਚ ਪਾ ਕੇ ਧੋ ਲਈਆਂ ਨਾਲੇ ਹੀ।
ਆਹੋ, ਏਡੇ ਏਡੀਆਂ ਹੋਣ ਨਾ।
ਕਿੱਡੀਆਂ ਆ? ਕੈਮਰੇ ਦੇ ਮੋਹਰੇ ਹੱਥ ਕਰ, ਕੈਮਰੇ ਮੋਹਰੇ ਕਰ ਆ, ਕਰੀ ਕਰੀ ਕਰੀ। ਨਹੀਂ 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 ਨਹੀਂ, ਇਹ ਫਿਰ ਪ੍ਰੂਫ ਰਹੂਗਾ। ਕਰੀ ਮਾੜਿਆ।
ਕਰਨਾ ਕਰਤਾ ਸਹੀ ਹੋ ਗਿਆ।
ਆ ਲਓ ਜੀ, ਇੱਥੇ ਹੱਥ ਦੇਖੋ ਹੁਣ ਮੇਰਾ, ਐਡੀਆਂ ਹੀ ਆਉਣੀਆਂ ਆ ਹੁਣ। ਆਹ ਦੇਖ ਲਓ, ਐਨਾ ਹੀ ਐਨ ਖੋਲਿਆ।
ਆਹੀ ਸਰ, ਆਹੀ ਸੈਂਪਲ ਜਦ ਐਨੀ ਕਹਿ ਦਿੰਦਾ, ਏਦਾਂ ਕਹਿ ਦਿੰਦਾ।
ਦੋ ਵਾਰਾਂ ਭਾਜੀ ਮੈਂ ਪੁੱਛ ਲਿਆ।
ਮੈਂ ਐਡੀ ਤਾਂ ਕਹਿੰਦਾ।
ਆਹੋ, ਫੇਰ ਤੂੰ ਕਵੇਂ ਵੀ ਛੋਟੀਆਂ ਆ ਗਈਆਂ, ਹੁਣ ਐਡੀਆਂ ਹੀ ਆਉਣੀਆਂ
ਇਹ ਕਹੇ ਜੇ ਕਾਹਨੂੰ ਕਹੇ ਜੀ ਇਹ ਚ ਬਣਾਉਣਾ ਕੱਖ ਨਹੀਂ। ਇਹਦੇ ਵਾਂ ਨਾਲ ਲੱਗ ਬਾਤਾਂ
ਉਹ ਇੱਕ ਗਲਾਸ ਖਾਲੀ ਚ ਪਾਣੀ ਪੀਣਾ। ਇੱਕ ਗਲਾਸ ਚ ਕੀ ਗਲਾਸ ਚ?
ਆ ਕਾਲੀ ਫਿਰ ਪਾਣੀ ਨਾ ਸ਼ੋਕਾ ਦੇ ਵਿੱਚ ਖਾਣੇ ਕੰਮ ਆ ਜਾਣੀ ਆ, ਇਹ ਵੀ ਕੰਮ ਆ ਜਾਣੀ ਗਲਾਸੀ।
ਹੈ। ਉਹ ਚੱਲ ਕੰਮ ਨੂੰ ਕਿਹੜਾ
ਆਹੋ, ਬਾਰ ਬਾਰ ਕਿੰਨਾ
ਕਿਹੜਾ ਪਿੱਲਰ ਕਹਿੰਦੇ ਆ?
ਨੋ ਸੈਂਟਰ ਚ ਇੱਧਰ।
ਆ ਕੋਨੇ ਚ ਉਹ ਸਾਹਮਣੇ।
ਉਹ ਜਿਹੜੀ ਕਿਚਨ ਦੀ ਦੀਵਾਰ ਸਾਹਮਣੇ ਪੱਟੀ ਉੱਥੇ।
ਆਹੋ।
ਆ ਪਿਛਲੀ? ਅੱਛਾ, ਆਹਾ ਆਹ ਵਾਲੀ। ਹਾਂ, ਪਾ ਲਓ ਚਾਹ, ਹੋਰ ਬਚਦੀ ਤਾਂ ਹੁਣ। ਜੇ ਮਿੱਠਾ ਘੱਟ ਆ ਕੋਈ ਨਹੀਂ, ਪੱਤੀ ਤਾਂ ਹੈਗੀ ਆ।
ਆਹੋ, ਕੋਈ ਨਾ ਕੋਈ ਤਾਂ ਅਸਰ ਹੈਗਾ ਹੀ ਆ, ਰੋਜ਼ ਮਿੱਠੇ ਵਾਲੀ ਪੀਂਦੇ ਆ।
ਹੂੰ
ਪੱਤੀ ਦਾ ਅਸਰ ਪੱਤੀ ਨੇ ਕਰਨਾ ਅਸਰ।
ਹੂੰ
ਦੁੱਧ ਦੇ ਜਨਾ ਪਾਇਆ ਪੌਣੀ ਚ ਰਹਿ ਗਿਆ, ਚਾਹ ਪੌਣੀ ਚ ਰਹਿ ਗਈ।
ਪੱਤੀ ਪੱਤੀ ਤੱਕ ਹੀ ਆ ਬਸ, ਕਰ ਲਓ। ਜਿੱਦਣ ਫੇਰ ਠੰਡੇ ਪਾਣੀ ਵਾਲਾ ਕੰਮ ਹੋ ਗਿਆ ਜਾਨੂੰ ਫੇਰ। ਮੈਂ ਕਿਹਾ ਜਦੋਂ ਛਬੀਲ ਵਾਲੇ ਪਾਣੀ ਚੱਲਦੇ ਉਦ ਤੱਕ ਤੁਹਾਡੀ ਛੁੱਟੀ ਹੋ ਜਾਣੀ ਆ ਫਿਰ।
ਕਿਤੇ
ਛਬੀਲ ਵਾਲੇ ਪਾਣੀ ਤੱਕ ਮਈ ਜੂਨ ਤੱਕ।
ਆਹੋ, ਬਾਕੀ ਜੇ ਦਿਲ ਲੱਗ ਗਿਆ ਤਾਂ ਪਤਾ ਨਹੀਂ ਕੋਈ ਲੰਘਾ ਵੀ ਸਕਦੇ ਮਹੀਨਾ ਬਾਅਦ।
ਅੱਛਾ
ਮੈਡਮ ਦੇ ਹਜੇ ਤੱਕ ਨਹੀਂ ਖੜੇ ਹਲੇ।
ਚੱਲ ਕੋਈ ਨਹੀਂ,
ਕੀ ਕਰਦੇ ਆ?
ਉਹ ਤਾਂ ਨਿੱਕੇ ਨਿੱਕੇ ਕੰਮੇ।
ਵੀਹ ਕਿਲੋ ਸ਼ੱਕਰ ਲਿਆ ਦਾਂਗੇ ਫਿਰ ਠੰਡਾ ਪਾਣੀ। ਸ਼ੱਕਰ ਵਾਲਾ ਵਧੀਆ ਆ ਖੰਡ ਨਾਲੋਂ।
ਹਾਂ, ਇਹ ਤਾਂ ਹੈ।
ਲਓ ਜੀ, ਇੱਧਰਲੀ ਕੰਧ ਤਾਂ ਹੁਣ ਚੱਕ ਦਿੱਤੀ ਆ ਬਹੁਤ, ਪਰ ਲੈਵਲ ਆਪਣਾ ਆ ਆ ਆਹ ਦਿਖਾ ਲਏ ਆ। ਹਜੇ ਤਾਂ ਕਈ ਵਾਰ ਲੱਗਣੇ ਆ, ਕੱਲ ਨੂੰ ਤਾਂ ਉਦਾਂ ਹੀ ਇਹਦੀ ਚਣਾਈ ਜਾਣੀ ਆ। ਕੰਧਾਂ ਦੋ ਤਿੰਨ ਲੱਗ ਪਏ ਆ ਹੁਣ ਕੱਢਣ, ਇੱਕ ਪਿੱਛੋਂ ਮੈਨੂੰ ਲੱਗਦਾ ਸ਼ੁਰੂ ਕਰ ਦਿੱਤੀ ਆ। ਇੱਥੋਂ ਕਰਤੀ ਸ਼ੁਰੂ ਚਣਾਈ,
ਜੀ ਜੀ, ਹੋਰ ਹੋਊਗਾ ਇੱਧਰ ਲੱਗੂ।
ਆਹ ਕਰਤੀ ਆ ਮਸਾਲਾ ਪਾ ਕੇ। ਆ ਜਾਓ ਜੀ, ਆ ਜਾਓ, ਆ ਜਾਓ। ਮਿਸਤਰੀ ਕਰ ਗਏ ਆ ਜੀ ਛੁੱਟੀ, ਹੋ ਗਿਆ ਸਾਢੇ ਕੁ ਪੰਜ ਦਾ ਟਾਈਮ। ਕੰਮ ਅੱਜ ਸੋਹਣਾ ਖਿੱਚ ਗਿਆ। ਅਠਾਰਾਂ ਦੀਆਂ, ਤੇਰਾਂ ਦੀਆਂ ਤਾਂ ਇੱਕ ਇੱਕ ਬਾਰ ਨੌ ਦਾ ਲਾਤਾ। ਫਿਰ ਉੱਪਰ ਅੱਜ ਛੇ ਫੁੱਟ ਨੀ ਹੋ ਜਾਣੀ ਆ, ਮੰਨ ਲਓ ਮਿੱਟੀ ਤੋਂ ਲੈ ਕੇ ਸਣੇ ਗਟਕਾ ਛੇ ਫੁੱਟ ਤੋਂ ਪਲੱਸ ਹੋ ਜਾਣਾ ਆ। ਬਾਕੀ ਠੀਕ ਹੈ ਜੀ, ਹੁਣ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।